ਬਾਅਦ ਜਿਹਦਾ ਨਾਮ ਸੀ ਅਰਜਨ ਰੌਲੀ, ਜਿਹੜਾ ਸਾਡਾ ਭਰਾ ਸੋਨੂ ਕੋਲ ਹੈ। ਸੋ ਅਰਜਨ ਦਾ ਵੀ ਬਹੁਤ ਵੱਡਾ ਨਾਂ ਰਿਹਾ, ਬਹੁਤ ਚੰਗੀ ਬਲੱਡ ਲਾਈਨ। ਸੋ ਮੱਲਾਂ ਮਾਰੀਆਂ ਸਾਡੇ ਕੰਪੀਟੀਸ਼ਨ 'ਚ ਆ ਕੇ। ਸੋ ਜੀ ਆਇਆਂ ਨੂੰ ਕਹਿੰਦੇ ਆ, ਬਹੁਤ ਬਹੁਤ ਵਧਾਈ ਦੇ ਪਾਤਰ ਜੀ।
ਹਾਂਜੀ, ਫਿਫਥ ਪੋਜੀਸ਼ਨ, ਸ਼ੋਅ ਨੰਬਰ 633, 633, ਆ ਜਾਓ ਜੀ।
ਵਾਹ ਜੀ ਵਾਹ, ਤਾੜੀਆਂ ਮਾਰਦੇ ਦਰਸ਼ਕ ਵੀਰੋ।
ਫਿਫਥ ਪੋਜੀਸ਼ਨ ਹਾਸਲ ਕੀਤੀ ਹੈ ਜੀ ਇਸ ਘੋੜੇ ਨੇ। ਘੋੜੇ ਦਾ ਨਾਂ ਜੀ ਜੋਰਾ।
ਵਾਹ ਜੀ ਵਾਹ, ਨਾਮ ਵੀ ਜੋਰਾ ਤੇ ਜੋਰੇ ਨੇ ਬਹੁਤ ਵੱਡੀਆਂ ਮੱਲਾਂ ਮਾਰੀਆਂ ਸਾਡੇ ਕੰਪੀਟੀਸ਼ਨ ਚ ਆ ਕੇ। ਵਾਹ ਜੀ ਵਾਹ, ਵਧਾਈਆਂ ਜੀ।
ਲਓ ਜੀ ਬਾਈ, ਸਿਮਰਤ ਸੰਧੂ ਦਾ ਘੋੜਾ ਜੀ, ਘੋੜੇ ਦਾ ਨਾਂ ਜੋਰਾ, ਸਾਇਰ ਦਿਲਸ਼ੇਰ ਕਾਕੀ, 19 ਜੀ ਜੀ। ਬਹੁਤ ਬਹੁਤ ਮੁਬਾਰਕਾਂ ਜੀ ਵੀਰ ਨੂੰ। ਘੋੜੇ ਦਾ ਨਾਂ ਜੀ ਜੋਰਾ, ਸਾਇਰ ਦਿਲਸ਼ੇਰ ਕਾਕੀ। ਫਿਫਥ ਪੋਜੀਸ਼ਨ ਹਾਸਲ ਕੀਤੀ ਹੈ ਜੀ ਇਸ ਘੋੜੇ ਨੇ। ਘੋੜੇ ਦਾ ਨਾਂ ਜੋਰਾ, ਸਾਇਰ ਦਿਲਸ਼ੇਰ ਕਾਕੀ।
ਬਹੁਤ ਵੱਡਾ ਨਾਮ ਰਿਹਾ ਦਿਲਸ਼ੇਰ ਕਾਕੀ ਦਾ, ਜਿਹਨੇ ਬਹੁਤ ਵੱਡੇ ਘੋੜੇ ਰੁਸਤਮ ਹਿੰਦ, ਜਿਹਦੇ ਪੁੱਤ ਤੇ ਪੋਤੇ ਅੱਜ ਪੂਰਾ ਨਾਮ ਕਮਾਉਂਦੇ ਆ, ਨੁਕਰਿਆਂ ਦੇ ਵਿੱਚ ਕਿੰਗ ਰਹੇ ਆ। ਬੇਸ਼ੱਕ ਚਾਹੇ ਉਹ ਗੁਲਾਬ ਹੋਵੇ, ਚਾਹੇ ਸ਼ੇਰਾ ਹੋਵੇ। ਸੋ ਬਹੁਤ ਬਹੁਤ ਵਧਾਈ ਦਾ ਪਾਤਰ ਦਿਲਸ਼ੇਰ ਕਾਕੀ। ਬੇਸ਼ੱਕ ਅੱਜ ਜੋ ਦੁਨੀਆ 'ਚ ਨਹੀਂ ਰਹੇ, ਪਰ ਜਿਹਨੇ ਬਹੁਤ ਵੱਡਾ ਨਾਮ ਕੀਤਾ ਹੈ ਨੁਕਰੀਆਂ ਦੇ ਵਿੱਚ, ਬਹੁਤ ਵੱਡੇ ਕਿੰਗ ਦੇ ਕੇ ਗਏ ਹੈ। ਸੋ ਬਹੁਤ ਬਹੁਤ ਵਧਾਈ ਦੇ ਪਾਤਰ ਇਹ ਵੀਰ ਜੋ ਆਪਦਾ ਇਹਨਾਂ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਆਪਦਾ ਜਾਨਵਰ ਸਾਡੇ ਇਸ ਰਿੰਗ 'ਚ ਲੈ ਕੇ ਆਏ ਹੈ। ਜੀ ਆਇਆਂ ਨੂੰ ਕਹਿੰਦੇ ਆ ਸਾਡੀ ਕਮੇਟੀ ਵੱਲੋਂ, ਬਹੁਤ ਬਹੁਤ ਵਧਾਈ ਦੇ ਪਾਤਰ ਜੀ।
ਹਾਂਜੀ, ਫੋਰਥ ਪੋਜੀਸ਼ਨ, ਸ਼ੋਅ ਨੰਬਰ
ਬਹੁਤ ਵਧਾਈ ਦੇ ਪਾਤਰ ਸਾਡੇ ਵੀਰ।
ਲਓ ਜੀ, ਇਹ ਘੋੜਾ ਹੈ ਜੀ 5KK ਬੁੱਟਰਾਂ, ਮੇਜਰ ਰਾਜਸਥਾਨੀ ਦੇ ਪਿੰਡੋਂ ਜੀ। ਭਾਗਸਰ ਵਾਲੇ ਸੁਲਤਾਨ ਘੋੜੇ ਦਾ ਬੱਚਾ ਜੀ।
ਇੱਕ ਤਾੜੀ ਸੁਲਤਾਨ ਦੇ ਨਾਂ ਤੇ ਲਾ ਦਿਓ ਜੀ, ਜਿਹਨੇ ਬਹੁਤ ਵੱਡੇ ਘੋੜੇ ਸਾਨੂੰ ਇਹ ਬਰੀਡ ਕਰਕੇ ਦਿੱਤੇ ਆ। ਬਹੁਤ ਬਹੁਤ ਵਧਾਈ ਦੇ ਪਾਤਰ। ਪੰਜ ਬੀਬੀ ਬੁੱਟਰਾਂ ਤੋਂ ਚੱਲ ਕੇ ਆਏ ਸਾਡੇ ਵਿਚਕਾਰ, ਸੋ ਜੀ ਆਇਆਂ ਨੂੰ ਕਹਿੰਦੇ ਆ। ਦਰਸ਼ਕ ਵੀਰਾਂ ਨੂੰ ਬੇਨਤੀ ਹੈ ਬਾਈ ਜੀ, ਰਿੰਗ ਖਾਲੀ ਕਰ ਦਿਓ ਜੀ।
ਬਾਈ ਜੀ, 7:30 ਹੋ ਚੁੱਕੇ ਆ ਬਾਈ ਜੀ। ਸੋ ਅਜੇ ਤਿੰਨ ਰਿੰਗ ਹੋਰ ਬਾਕੀ ਨੇ। ਇਹ ਨਾ ਹੋਵੇ ਕਿ ਗੁੱਡ ਮਾਰਨਿੰਗ ਹੋ ਜੇ ਆਪਾਂ ਨੂੰ ਇੱਥੇ ਹੀ। ਸੋ ਆਪਾਂ ਸਮੇਂ ਸਿਰ ਰਿੰਗ ਨਿਬੇੜਨੇ ਆ। ਸੋ ਇਸ ਤੋਂ ਤੁਰੰਤ ਬਾਅਦ ਮਾਰਵਾੜੀ ਘੋੜਿਆਂ ਦਾ ਰਿੰਗ ਹੋਣਾ, ਉਹ ਵੀ ਵੈਟ ਚੈੱਕ।
ਸਾਡੇ ਵਿਚਕਾਰ ਡਾਕਟਰ ਵਿਜੇ ਜੀ ਸ਼ਰਮਾ ਪਹੁੰਚ ਚੁੱਕੇ ਆ, ਸੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਕਾਫੀ ਲੰਮੇ ਸਮੇਂ ਤੋਂ ਲੈ ਕੇ ਸਾਡੇ ਇੱਥੇ ਡਿਊਟੀਆਂ ਨਿਭਾਈਆਂ ਹੈ, ਡਾਕਟਰ ਵਿਜੇ ਜੀ ਸ਼ਰਮਾ। ਸੋ ਅਸੀਂ ਰਿਣੀ ਆ ਸਾਡੀ ਕਮੇਟੀ ਸਮੇਂ ਚੋਂ ਸਮਾਂ ਕੱਢ ਕੇ।
ਸ਼ੋ ਨੰਬਰ 133, 133, ਆ ਜਾਓ ਜੀ। ਥਰਡ ਪੋਜੀਸ਼ਨ ਹਾਸਲ ਕੀਤੀ ਹੈ ਜੀ ਇਸ ਘੋੜੇ ਨੇ। ਸ਼ੋ ਨੰਬਰ 133।
ਵਾਹ ਜੀ ਵਾਹ, ਤਾੜੀਆਂ ਲਾ ਦਿਓ ਦਰਸ਼ਕ ਵੀਰੋ। ਸੋ ਜੋ ਦਰਸ਼ਕ ਹੁੰਦੇ ਆ, ਰੱਬ ਦਾ ਰੂਪ ਹੁੰਦੇ ਆ। ਆਪਕੀ ਵਜ੍ਹਾ ਸੇ ਸਜੇ हैं ਹਮ। ਜੇ ਤੁਸੀਂ ਇੱਥੇ ਬੈਠੇ ਹੋ, ਰੌਣਕਾਂ ਲੱਗੀਆਂ, ਤਾਂ ਸਾਡਾ ਇਹ ਮਾਹੌਲ ਬਣਿਆ। ਜੇ ਸਾਡਾ ਕਹਿਣ ਦਾ ਕੋਈ ਫਰਜ਼ ਹੈ ਤਾਂ ਕੋਈ ਗੁੱਸਾ ਗਿੱਲਾ ਨਾ ਕਰਿਓ। ਸਾਰੇ ਰੱਬ ਵਰਗੀਆਂ ਰੂਹਾਂ ਹੈ, ਸਾਡੇ ਸਤਿਕਾਰਯੋਗ ਹੈ, ਜੋ ਇੰਨੇ ਕੀਮਤੀ ਸਮਾਂ 'ਚੋਂ ਸਮਾਂ ਕੱਢ ਕੇ ਸਾਡੇ ਇਸ ਪੰਡਾਲ 'ਚ ਚਾਰ ਚੰਦ ਲਾਏ।
ਲਓ ਜੀ, ਘੋੜੇ ਦਾ ਨਾਂ ਜੀ ਫਤਿਹ, ਸਾਇਰ ਅਰਜਨ ਰੌਲੀ, ਪਿੰਡ ਪੱਖੀ ਕਲਾਂ ਤੋਂ ਆਇਆ ਜੀ ਇਹ।
ਵਾਹ ਜੀ ਵਾਹ,
ਬਹੁਤ ਬਹੁਤ ਮੁਬਾਰਕਾਂ ਵੀਰ ਨੂੰ। ਅਰਜਨ ਰੌਲੀ ਦਾ ਪੁੱਤ, ਘੋੜੇ ਦਾ ਨਾਂ ਜੀ ਫਤਿਹ। ਥਰਡ ਪੋਜੀਸ਼ਨ ਹਾਸਲ ਕੀਤੀ ਹੈ ਜੀ ਇਸ ਘੋੜੇ ਨੇ। ਓਨਰ ਦਾ ਨਾਮ ਹੈ ਜੀ ਹਰਦੀਪ ਸਿੰਘ, ਪਿੰਡ ਪੱਖੀ ਕਲਾਂ।
ਤਾੜੀਆਂ ਲਾ ਦਿਓ ਜੀ ਫਤਿਹ ਦੇ ਨਾਂ ਤੇ। ਤਾੜੀਆਂ ਦੇ ਇੱਕ ਤਾੜੀ ਬਣਦੀ ਹੈ ਅਰਜਨ ਦੇ ਨਾਂ ਤੇ, ਜਿਹਨੇ ਬਹੁਤ ਹੀ ਖੂਬਸੂਰਤ ਤਸਵੀਰ ਕੱਟੀ ਹੈ।
ਲਓ ਬਾਈ, ਗੁਰਸਾਹਿਬ ਸਿੰਘ ਧਾਲੀਵਾਲ ਵੀ ਨਾਲ ਆਏ ਨੇ, ਪੂਰੀ ਟੀਮ ਆਈ ਆ ਭਰਾਵਾਂ ਦੀ। ਬਹੁਤ ਬਹੁਤ ਮੁਬਾਰਕਾਂ ਵੀਰਾਂ ਨੂੰ। ਬੜੇ ਸੋਹਣੇ ਘੋੜੇ ਇਸ ਰਿੰਗ ਦਾ ਸ਼ਿੰਗਾਰ ਬਣੇ।
ਕੀ ਹੋ ਗਿਆ ਬਾਈ?
ਬਿਲਕੁਲ ਆਪਾਂ ਰਿੰਗ ਕਲੀਅਰ ਰੱਖਣਾ ਨਾਲ ਦੀ ਨਾਲ, ਸੋ ਜਿਵੇਂ ਕਮੇਟੀ ਦੇ ਹੁਕਮ ਹੁੰਦੇ ਆ। ਹਾਂਜੀ, ਬਿਲਕੁਲ ਦੋ ਘੋੜੇ ਬਾਕੀ ਨੇ ਜੀ, ਇੱਕ ਅੱਜ ਦਾ ਚੈਂਪੀਅਨ, ਇੱਕ ਫੋਰਥ ਪੋਜੀਸ਼ਨ ਦੇ ਵਿੱਚ, ਕਿਉਂਕਿ ਸੰਭਾਲ ਹੀ ਬਹੁਤ ਜ਼ਿਆਦਾ ਕੀਤੀ ਹੋਈ ਆ ਇਹਨਾਂ ਭਰਾਵਾਂ ਨੇ। ਹਾਂਜੀ,
ਉਹ ਹੈ।
ਲਓ ਜੀ, ਬ੍ਰਦਰ ਸਟੱਡ ਫਾਰਮ ਨਾਗਰਾ, ਓਨਰ ਬਾਈ ਮਨਵੀਰ ਸਿੰਘ, ਬਾਈ ਜੱਸੀ ਨਾਗਰਾ। ਬਹੁਤ ਬਹੁਤ ਮੁਬਾਰਕਾਂ ਵੀਰ ਨੂੰ।
ਬਹੁਤ ਬਹੁਤ ਵਧਾਈ ਦੇ ਪਾਤਰ ਸਾਡਾ ਬਾਈ ਸੰਨੀ ਦੁਰਹਾ, ਜਿਨ੍ਹਾਂ ਦਾ ਇਹ ਜਾਨਵਰ ਫਸਟ ਆਇਆ, ਜਿਨ੍ਹਾਂ ਨੇ ਆ ਕੇ ਇਸ ਵਾਰ ਫਿਰ ਸਾਡੇ ਜਾਨਵਰ 'ਚ ਮੱਲਾਂ ਮਾਰੀਆਂ। ਸੋ ਜੀ ਆਇਆਂ ਨੂੰ ਕਹਿੰਦੇ ਆ ਬਾਈ ਸੰਨੀ ਦੁਰਾਹੇ ਨੂੰ। ਸੋ ਸੈਕਿੰਡ ਸਾਡਾ ਭਰਾ ਜੱਸੀ ਨਾਗਰਾ, ਉਹਦਾ ਵੀ ਜਾਨਵਰ ਬਹੁਤ ਵੱਡਾ। ਸੋ ਬਹੁਤ ਬਹੁਤ ਵਧਾਈ ਦੇ ਪਾਤਰ, ਜਿਨ੍ਹਾਂ ਦਾ ਜਾਨਵਰ ਆ ਕੇ ਸਾਡੇ ਜਾਨਵਰ ਇੱਥੇ ਮੱਲਾਂ ਮਾਰੀਆਂ। ਸੋ ਜੀ ਆਇਆਂ ਨੂੰ ਕਹਿੰਦੇ ਆ ਬਾਈ ਜੱਸੀ।
ਲਓ ਜੀ, ਅੱਜ ਦਾ ਰਨਰ ਅਪ ਘੋੜਾ ਫਸਟ ਗ੍ਰੈਂਡ ਸਾਇਰ ਪਾਰਸ ਸੂਰੇਵਾਲਾ, great grand sire Kohinoor, dam side by Abohar ਵਾਲਾ ਘੋੜਾ ਜੀ, ਬਰੀਡ ਐਟ Now stable at Brother Stud Farm Nagra Sangrur. ਇਹਦੇ ਓਨਰ ਨੇ ਜੀ ਬਾਈ ਵੀਰ ਦਵਿੰਦਰ ਸਿੰਘ ਜੀ ਖੋਖਰ, ਜੱਸੀ ਨਾਗਰਾ ਜੀ, ਮਨਵੀਰ ਸਿੰਘ ਜੀ। ਬਹੁਤ ਬਹੁਤ ਮੁਬਾਰਕਾਂ ਜੀ ਭਰਾਵਾਂ ਨੂੰ, ਬੜਾ
ਸਾਡਾ ਭਰਾ ਬੇਅੰਤ ਰਾਠੀਗੜਾ, ਜਿਨ੍ਹਾਂ ਦੇ ਘਰ ਦੀ ਬਦੌਲਤ ਤੇ ਬਾਦਲ ਦੇ ਨਾਂ ਤੇ ਵੀ ਤਾੜੀਆਂ ਲਾ ਦਿਓ ਬਾਈ ਇੱਕ।
ਬਿਲਕੁਲ ਜੀ, ਬਾਦਲ ਟੌਪ ਪ੍ਰੋਡਿਊਸਰ ਘੋੜਾ, ਬਹੁਤ ਚੰਗੇ ਬੱਚੇ ਬਾਦਲ ਘੋੜੇ ਨੇ ਪੈਦਾ ਕੀਤੇ ਆ ਜੀ, ਤੇ ਉਹ ਵੀ ਹੁਣ ਪੰਜਾਬ ਦੀ ਝੋਲੀ ਪੈ ਗਈ, ਪੰਜਾਬ ਚਲਿਆ ਗਿਆ ਘੋੜਾ ਬਾਦਲ ਟਿੱਬੀ ਵਾਲਾ। ਸੋ ਉਹਦਾ ਪੁੱਤ ਰਾਜ ਗੁਲਜ਼ਾਰ।
ਬਹੁਤ ਬਹੁਤ ਵਧਾਈਆਂ
ਮੁਬਾਰਕਾਂ ਭਰਾ ਸਨੀ ਦੋਰਾਹਾ ਨੂੰ। ਤੇ ਅੱਜ ਕਾਕਾ ਜੀ ਵੀ ਚੈਂਪੀਅਨ ਬਣੇ ਆ ਜੀ। ਕਾਕਾ ਜੀ ਨਾ, ਕਾਕਾ ਜੀ ਦੇ ਨਾਂ ਤੇ ਤਾੜੀ ਲਾ ਦਿਓ ਜੀ।
ਲਾ ਦਿਓ ਬਾਈ ਜੀ, ਲਾ ਦਿਓ।
Sire King grand sire Noora Bakarpur.
ਵਾਹ ਜੀ ਵਾਹ, ਇਹ ਪਿਛਲੀ ਵਾਰ ਵੀ ਸਾਡੇ ਇੱਥੇ ਮੱਲਾਂ ਮਾਰ ਕੇ ਗਿਆ ਸੀ, ਸੋ ਬਹੁਤ ਬਹੁਤ ਵਧਾਈ ਦੇ ਪਾਤਰ ਸਾਡਾ ਬਾਈ ਸੰਨੀ। ਤਾੜੀਆਂ ਲਾ ਦਿਓ ਦਰਸ਼ਕ ਵੀਰਾ। ਇਹਦੋਂ ਜਸਟ ਬਾਅਦ ਮਾਰਵਾੜੀ ਘੋੜਿਆਂ ਦਾ ਰਿੰਗ ਸਟਾਰਟ। ਵੇਟ ਚੈੱਕ ਕਰਵਾ ਕੇ ਉਹਨਾਂ ਨੂੰ ਬੇਨਤੀ ਹੈ ਵੀ ਆਪਦੇ ਜਾਨਵਰ ਲੈ ਕੇ ਰਿੰਗ 'ਚ ਲੈ ਆਓ ਜੀ ਮਾਰਵਾੜੀ ਘੋੜੇ।
ਬਹੁਤ ਵੱਡਾ ਜਿਗਰਾ ਚਾਹੀਦਾ ਇਹੋ ਜਿਹੇ ਸ਼ੋਅ ਨੂੰ, ਇਹੋ ਜਿਹੇ ਮੇਲੇ ਨੂੰ ਕਰਾਉਣ ਦੇ ਲਈ। ਲੋਕਾਂ ਕੋਲ ਬਹੁਤ ਸੋਹਣਾ ਮੇਲਾ ਕਰਾਇਆ, ਸ਼ੋਅ ਕਰਾਇਆ, ਇਹਨਾਂ ਭਰਾਵਾਂ ਦੀ ਮਿਹਨਤ ਆ ਸਾਰਿਆਂ ਦੀ। ਸੋ ਇਸ ਰਿੰਗ ਨੂੰ ਸਪਾਂਸਰ ਕੀਤਾ ਸੀ ਅਬੇ ਢਿੱਲੋਂ ਜੀ ਦਾ, ਜਿਨ੍ਹਾਂ ਨੇ ਬਹੁਤ ਵੱਡੇ ਸਹਿਯੋਗ ਹਨੂਮਾਨਗੜ੍ਹ ਹਾਰਸ ਸ਼ੋਅ ਨੂੰ ਦਿੱਤੇ ਆ ਜੀ।
जो भी घोड़े घोड़ियां बच्चे बच्ची यहाँ विजेता होके गए हैं, उन सभी को जिला शो पालक समिति की तरफ से बहुत बहुत बधाई। अभी मारवाड़ी घोड़ा रिंग शुरू हो रही है। निवेदन कर चुका हूं और एक बार फिर आपको बताना चाहता हूं कि जिस भाई को हमारे जजों पे या हमारी कमेटी पे विश्वास नहीं है तो वो कृपया करके मेरा हाथ जोड़ के निवेदन है कि वो अपने जानवर को यहाँ एंटर नहीं करे।
ਲਓ ਜੀ, ਇੱਕ ਘੋੜਾ ਬਾਕੀ ਆ ਡਿਸਪਲੇ ਕਰਨਾ ਜੀ ਘੋੜਾ, ਸੋ ਰਹਿ ਗਿਆ ਸੀ ਪਹਿਲਾਂ। ਹਾਂਜੀ,
और हमने जब से रिंग शुरू किए हैं आज तक के जो हमारे फैसले हैं, हनुमानगढ़ शो के जो फैसले हैं
ਜੀ, ਕਿਸੇ ਕੋਈ ਕਾਰਨਵਸ਼ ਉਦੋਂ।
ਰਤਨਾਕਰ, ਓਨਰ ਅਤੁਲ ਕੁਮਾਰ ਸਿੰਘ ਜੀ, AKS stud farm New Delhi. ਇਹ 2T ਦੇ ਵਿੱਚ ਘੋੜਾ ਚੈਂਪੀਅਨ ਬਣਿਆ ਸੀ ਜੀ 2023 ਦੇ ਵਿੱਚ ਹਨੂਮਾਨਗੜ੍ਹ ਸ਼ੋਅ ਦੇ ਉੱਪਰ ਹੀ। ਘੋੜੇ ਦਾ ਨਾਂ ਜੀ ਰਣਵੀਰ, sire Rajhans, dam sired by Ratnakar. 5.5 ਸਾਲ ਉਮਰ ਹੈ ਜੀ ਇਸ ਘੋੜੇ ਦੀ। ਇਹ ਸਟੇਬਲ ਹੈ ਜੀ ਵੀਰ ਘੋੜੇ ਦੇ।
ਸੋ ਰਾਜਹੰਸ ਦੀ ਤੂਤੀ ਬੋਲਦੀ ਰਹੀ ਹੈ ਜੀ ਸ਼ੋਆਂ ਦੇ ਉੱਪਰ। ਸੋ ਉਸ ਘੋੜੇ ਦਾ ਬੱਚਾ, ਰਾਜ ਤਿਲਕ ਦਾ ਪੋਤਾ ਰਣਵੀਰ। ਬਾਈ ਜੀ, ਵੈਟ ਚੈੱਕ ਲਈ ਲੈ।